ਸਤਿਕਾਰਯੋਗ ਕਿਸਾਨ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵਾਰੀ ਝੋਨੇ ਦੀ ਪਰਾਲੀ ਨੂੰ ਅੱਗ ਲੱਗਣ ਦੀ ਕਾਫੀ ਵਾਕਿਆ ਘਟੇ ਨੇ। ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰ ਕਿਸਾਨਾਂ ਵੱਲੋਂ ਬਹੁਤ ਸਾਥ ਦਿੱਤਾ ਗਿਆ। ਵੱਖ-ਵੱਖ ਤਕਨੀਕਾਂ ਅਪਣਾ ਕੇ ਜਿਹੜੀ ਕਣਕ ਦੀ ਬਿਜਾਈ ਕੀਤੀ ਗਈ, ਉਹਦੇ ਵਿੱਚ ਸੁਪਰ ਸੀਡਰ ਵੀ ਹੈ, ਸਮਾਰਟ ਸੀਡਰ ਵੀ ਹੈ, ਹੈਪੀ ਸੀਡਰ ਵੀ ਹੈ, ਸਰਫੇਸ ਸੀਡਰ ਵੀ ਹੈ। ਜਿੰਨੀਆਂ ਵੀ ਤਕਨੀਕਾਂ ਨੇ ਸਾਰੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ਸ਼ੁਦਾ ਨੇ। ਪਿਛਲੇ ਸਮੇਂ ਵੀ ਦੇਖਿਆ ਗਿਆ ਕਿ ਜਿਹੜੀ ਹੈਪੀ ਸੀਡਰ ਵਾਲੀ ਫ- ਜਿਹੜੀ ਬੀਜੀ ਬੀਜਦੇ ਹਾਂ ਆਪਾਂ, ਕਿਉਂਕਿ ਉਹਦੇ 'ਚ ਪਰਾਲੀ ਕਾਫੀ ਹੁੰਦੀ ਆ ਤੇ ਉਹਦੇ ਵਿੱਚ ਸੈਨਿਕ ਸੁੰਡੀ ਦਾ ਜਿਹੜਾ ਹਮਲਾ ਜਿਹੜਾ ਵਾ ਉਹ ਪਿਛਲੇ ਸਮੇਂ ਵੀ ਦੇਖਿਆ ਗਿਆ ਤੇ ਅੱਜ ਵੀ ਅਸੀਂ ਇੱਥੇ ਇਸ ਪਿੰਡ ਵਿੱਚ ਅ, ਦਲ ਸਿੰਘ ਵਾਲਾ ਪਿੰਡ ਵਿੱਚ ਆਏ ਆ। ਹੁਣ ਆਣ ਕੇ ਦੇਖਿਆ ਤੇ ਇਹਦੇ ਵਿੱਚ ਸੈਨਿਕ ਸੁੰਡੀ ਦਾ ਹਮਲਾ ਦੇਖਿਆ ਗਿਆ ਵਾ। ਇਹਦੇ ਵਿੱਚ ਸਾਡੇ ਭਾਰਤੀ ਕਿਸਾਨ ਯੂਨੀਅਨ ਦੇ ਲੀਡਰ ਸ਼ਿੰਦਾ ਸਿੰਘ ਜੀ ਨੇ ਵੀ ਕਾਫੀ ਸਹਿਯੋਗ ਦਿੱਤਾ ਵੀ ਆਪਾਂ, ਕਿਉਂਕਿ ਇਹਦੀ ਜਿਹੜੀ ਸੈਨਿਕ ਸੁੰਡੀ ਦਾ ਜੇ ਦੇਖੀਏ ਤੇ ਇਹ ਦਿਨੇ ਜਿਹੜੀ ਆ ਰਹਿੰਦੀ ਆ ਪਰਾਲੀ ਥੱਲੇ ਜਿਹੜੇ ਲੁੱਕ ਕੇ ਰਹਿੰਦੀ ਆ। ਆ ਜਦੋਂ ਜਦੋਂ ਦਿਨ ਛੁਪਣਾ ਵਾ ਉਹਨੇ ਬਾਹਰ ਨਿਕਲਣਾ ਤੇ ਜਿਹੜੀ ਤੁਹਾਡੀਆਂ ਬੂਟੇ ਨੇ, ਪੱਤੇ ਨੇ, ਉਹਨੂੰ ਖਾ ਜਾਣਾ ਵਾ ਤੇ ਬੜੀ ਜਲਦੀ ਇਹ ਨੁਕਸਾਨ ਕਰਦੀ ਆ। ਸੋ ਹੁਣ ਹੁਣ ਆਪਾਂ ਨੂੰ ਇੱਕ ਜਿਹੜਾ ਵਾ ਵੀ ਇਹਦੀ ਕੰਟਰੋਲ ਕਿਵੇਂ ਕਰ ਸਕਦੇ ਆ ਆਪਾਂ, ਜੇ ਆਪਾਂ ਦੇਖੀਏ ਤੇ ਇਸ ਲਿਫਾਫੇ ਵਿੱਚ ਵੀ ਇਹਨਾਂ ਨੇ ਸੁੰਡੀਆਂ ਪਾ ਕੇ ਰੱਖੀਆਂ ਨੇ, ਜਿਹੜੇ ਕਿ ਸ਼ਾਮ ਨੂੰ ਨਿਕਲਦੀਆਂ ਨੇ ਤੇ ਦਿਨ ਛੁਪਣ ਤੋਂ ਬਾਅਦ ਨਿਕਲਦੀਆਂ ਨੇ। ਸੋ ਇਸ ਦੀ ਕੰਟਰੋਲ ਵਾਸਤੇ, ਜਿਹੜੀ ਇਹਦੀ ਰੋਕਥਾਮ ਕਰਨ ਵਾਸਤੇ, ਇਹਦੀ ਜਿਹੜੀ ਦਿਨੇ ਸਪਰੇਅ ਨਹੀਂ ਆਪਾਂ ਕਰਨੀ ਹੈਗੀ। ਇਹਦੀ ਜਦੋਂ ਵੀ ਆਪਾਂ ਛਿੜਕਾਅ ਕਰਨਾ ਵਾ, ਦਿਨ ਡੁ- ਦਿਨ ਡੁੱਬ ਜਾਂਦਾ, ਜਦੋਂ ਸਾਰੀਆਂ ਬਾਹਰ ਨਿਕਲ ਆਉਣਗੀਆਂ ਆਪਣੇ ਖੇਤਾਂ ਵਿੱਚ। ਮੇਰੀ ਤਾਂ ਬੇਨਤੀ ਇਹ ਹੈ ਕਿ ਆਪਣੇ ਜਿੰਨੇ ਵੀ ਆਪਾਂ ਖੜੇ ਆ ਜਾਂ ਜਿਹੜੇ ਵੀ ਸੁਣ ਰਹੇ ਆ, ਕਿਸਾਨ ਸੁਣ ਰਹੇ ਆ, ਆਪਣੇ ਖੇਤਾਂ ਵਿੱਚ ਜਾਓ, ਜਿਹੜੀ ਵੀ ਫਸਲ ਤੁਸੀਂ ਬੀਜੀ ਆ, ਸ਼ਾਮ ਵੇਲੇ ਜਾਓ, ਉੱਥੇ ਦੇਖੋ ਜਾ ਕੇ ਕਿ ਉੱਥੇ ਕੋਈ ਸੁੰਡੀ ਬਾਹਰ ਤਾਂ ਨਹੀਂ, ਪੱਤਿਆਂ ਉੱਪਰ ਤਾਂ ਨਹੀਂ ਹੈ। ਜੇ ਉਹ ਸੁੰਡੀ ਹੈਗੀ ਆ ਤੇ ਫਿਰ ਆਪਾਂ ਸਪਰੇਅ ਜਿਹੜੀ ਆ ਉਹ ਲਾਜ਼ਮੀ ਕਰਨੀ ਬਹੁਤ ਜ਼ਰੂਰੀ ਆ। ਜਾਂ ਉਹਦੇ ਵਿੱਚ ਅਸੀਂ ਇੱਕ ਜਿਹੜੀ ਦਾਣੇਦਾਰ ਜਿਹੜੀ ਫਿਪਰੋਨਿਲ ਆ, ਸੱਤ ਕਿਲੋ ਉਹ ਫਿਪਰੋਨਿਲ ਲੈ ਕੇ ਉਹਨੂੰ ਵੀਹ ਕਿਲੋ ਮਿਸਲੀ ਮਿੱਟੀ ਵਿੱਚ ਲੈ ਕੇ ਤੇ ਉਹਨੂੰ ਆਪਾਂ ਪਾਣੀ 'ਚ ਅ, ਲ- ਛੱਟਾ ਦੇ ਕੇ ਬਾਅਦ 'ਚ ਪਾਣੀ ਲਾ ਦਿਆਂਗੇ। ਸੋ ਉਹਦੇ ਵਿੱਚ ਇਹ ਇਹਦਾ ਫਾਇਦਾ ਇਹ ਹੋਊਗਾ ਕਿ ਨਾਲ ਇਹਦੇ ਜਿਹੜੇ ਚਿੱਟੀ ਸੁ- ਮਤਲਬ ਗੁਲਾਬੀ ਸੁੰਡੀ ਮੰਨ ਲਓ ਕਿਤੇ ਪੈਂਦੀ ਆ, ਉਹ ਜੂਗੀ, ਐਜ਼ ਵੈਲ ਐਜ਼ ਇਹ ਵੀ ਰੁਕ ਜੂਗੀ। ਇਸ ਤੋਂ ਇਲਾਵਾ ਜਿਹੜੀ ਆਪਾਂ ਸਪਰੇਅ ਕਰਨੀ ਆ, ਮੰਨ ਲਓ ਕਈ ਵਾਰੀ ਆਪਾਂ ਹੁੰਦੀ ਕਿ ਛੋਟੀ ਅ, ਜਿਹੜੀ ਤੁਹਾਡੀ ਕਣਕ ਛੋਟੀ ਆ, ਪਾਣੀ ਨਹੀਂ ਲਾ ਸਕਦੇ, ਫਿਰ ਆਪਾਂ ਉੱਥੇ ਕਿੰਨੀ ਕੋਰਾਜਨ ਜਿਹੜੀ ਚਾਲੀ ਐਮ ਐਲ ਜਿਹੜੀ ਕੋਰਾਜਨ ਆ, ਜਿਹਨੂੰ ਆਪਾਂ ਕਲੋਰੈਂਟਰਾਨਿਲੀਪ੍ਰੋਲ ਆ ਜਾਂ ਇੱਕ ਲੀਟਰ ਕਲੋਰੋਪੈਰੀਫੋਸ ਆ, ਇਸ ਨੂੰ ਲੈ ਕੇ ਆਪਾਂ ਜਿਹੜੀ ਆ ਉਹ ਆਪਾਂ ਛਿੜਕਾਅ ਕਰ ਸਕਦੇ ਆ। ਜਿਹੜੀ ਕਲੋਰੋਪੈਰੀਫੋਸ ਦਾ ਵਾ, ਉਹ ਵੀ ਜਿੱਦਾਂ ਪਹਿਲਾਂ ਮੈਂ ਦੱਸਿਆ ਵਾ ਵੀ ਜਿਹੜੀ ਫਿਪਰੋਨਿਲ ਸੱਤ ਕਿਲੋ ਤੇ ਜਾਂ ਜਿਹੜੀ ਕਲੋਰੋਪੈਰੀਫੋਸ ਆ, ਉਹਨੂੰ ਆਪਾਂ ਵੀਹ ਕਿਲੋ ਸਿੱਲੀ ਮਿੱਟੀ ਵਿੱਚ ਲੈ ਕੇ ਉਹਦਾ ਛੱਟਾ ਦੇ ਕੇ ਬਾਅਦ 'ਚ ਪਾਣੀ ਲਾ ਦਿਆਂਗੇ। ਤੇ ਜੇਕਰ ਅਸੀਂ ਛੋਟੀ ਸੁੰ ਛੋਟੀ ਸੁੰਡ, ਅਹ ਫਸਲ ਛੋਟੀ ਆ, ਪਾਣੀ ਨਹੀਂ ਲਾ ਸਕਦੇ, ਫਿਰ ਆਪਾਂ ਕੋਰਾਜਨ ਦੀ ਜਿਹੜੀ ਆ ਸ- ਚਾਲੀ ਮਿਲੀਲੀਟਰ ਜਿਹੜੀ ਆ ਉਹਦੀ ਆਪਾਂ ਛਿੜਕਾਅ ਕਰ ਸਕਦੇ ਆ। ਉਹਦੇ ਨਾਲ ਜਿਹੜਾ ਵਾ ਉਹ ਕੰਟਰੋਲ ਹੋ ਜਾਏਗਾ। ਮੇਰੀ ਬੇਨਤੀ ਇਹੀ ਹੈ ਸਾਰੇ ਕਿਸਾਨ ਵੀਰਾਂ ਨੂੰ ਵੀ ਜਿਹਨੇ ਵੀ ਹੈਪੀ ਸੀਡਰ ਨਾਲ ਬਿਜਾਈ ਕੀਤੀ ਆ ਜਾਂ ਸਰਫੇਸ ਸੀਡਰ ਨਾਲ ਜੀ ਬਿਜਾਈ ਕੀਤੀ ਆ ਜਾਂ ਉਹਦੇ ਵਿੱਚ ਸੈਡਲ ਸੀਡਰ ਨਾਲ ਬਿਜਾਈ ਕੀਤੀ ਆ, ਉਹ ਜ਼ਰੂਰ ਆਪਣੇ ਖੇਤਾਂ ਦੇ ਵਿੱਚ ਜਾ ਕੇ ਸ਼ਾਮ ਵੇਲੇ ਦਿਨ ਡੁੱਬਣ ਤੋਂ ਬਾਅਦ ਜ਼ਰੂਰ ਚੈੱਕ ਕਰੋ, ਨਿਰੀਖਣ ਕਰੋ, ਕਿਉਂਕਿ ਇਹ ਇੱਕ ਜੀਵ ਆ, ਜੀਵ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿੱਥੇ ਉਹਨੇ ਅਟੈਕ ਕਰ ਦੇਣਾ ਵਾ। ਸੋ ਉਹ ਜਦੋਂ ਆਪਾਂ ਆਇਡੈਂਟੀਫਾਈ ਕਰ ਲਿਆ ਤੇ ਫਿਰ ਜਿਹੜੀ ਉਹਦੀ ਆਪਾਂ ਜਿਹੜੀ ਜਿਹੜੀ ਦਵਾਈ ਦੱਸੀਆਂ ਨੇ, ਇਹਨੂੰ ਆਪਾਂ ਕੋਈ ਵੀ ਉਹਦੇ ਚੋਂ ਲੈ ਕੇ ਤੇ ਆਪਾਂ ਛਿੜਕਾਅ ਕਰ ਸਕਦੇ ਹਾਂ ਜਾਂ ਉਹਨੂੰ ਛੱਟਾ ਦੇ ਕੇ ਬਾਅਦ 'ਚ ਪਾਣੀ ਲਾ ਸਕਦੇ ਹਾਂ। ਸੋ ਇਹਦੇ ਸੰਬੰਧੀ ਜਿਹੜਾ ਵਾ ਜ- ਹੋਰ ਜਾਣਕਾਰੀ ਲੈਣ ਕੇ ਆਪਣੇ ਜਿਹੜੇ ਲਾਗਲੇ ਖੇਤੀਬਾੜੀ ਅ, ਵਿਕਾਸ ਅਫਸਰ ਨੇ, ਖੇਤੀਬਾੜੀ ਅਫਸਰ ਨੇ, ਉਹਨਾਂ ਨਾਲ ਜ਼ਰੂਰ ਸੰਪਰਕ ਕਰੋ। ਆਪਣੇ ਸਾਡੇ ਜਿਹੜੇ ਆ ਭਾਰਤੀ ਕਿਸਾਨ ਯੂਨੀਅਨ ਦੇ ਉਹ ਲੀਡਰ ਨੇ ਜਾਂ ਸ਼ਿੰਦਾ ਸਿੰਘ, ਉਹਨਾਂ ਨੇ ਜਿਹੜੇ ਆ ਬੜੀ ਇੱਕ ਅ, ਰਹਿੰਦੇ ਆ ਕਿ ਆਪਾਂ ਕੋਈ ਵੀ ਕਿਸਾਨ ਨੂੰ ਜਿਹੜੀ ਕੋਈ ਪ੍ਰੋਬਲਮ ਹੁੰਦੀ ਹੈ ਮਹਿਕਮੇ ਤੱਕ ਪਹੁੰਚਾਈਏ। ਤੇ ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਸਾਡੇ ਧਿਆਨ ਵਿੱਚ ਆਉਂਦੀ ਗੱਲ ਤੇ ਫਿਰ ਅੱਜ ਧਿਆਨ ਚ ਆਈਏ ਤੇ ਯਕਦਮ ਅਸੀਂ ਇੱਥੇ ਇਸ ਪਿੰਡ ਚ ਆਏ ਆ, ਦੇਖਿਆ ਆਣ ਕੇ ਪਰ- ਕੰਟਰੋ- ਹੈਗਾ ਉਹਦੇ ਚ। ਹੁਣ ਆਪਾਂ ਇਹ ਦੇਖਾਂਗੇ ਵੀ ਇਹਨੂੰ ਆਪਾਂ ਕਿਵੇਂ ਜਿਹੜੀ ਹੈ ਬਿਜਾਈ ਕਿਵੇਂ ਕਰਨੀ ਹੈ।
ਬਹੁਤ ਸਤਿਕਾਰਯੋਗ ਸਾਡੇ ਕਿਸਾਨ ਸਾਥੀਓ, ਪਿੰਡ ਦਲ ਸਿੰਘ ਵਾਲੇ ਦੇ ਜਿੰਨੇ ਵੀ ਕਿਸਾਨ ਸਾਥੀ ਇੱਥੇ ਇਕੱਠੇ ਹੋਏ ਹੈ, ਤੇ ਬਹੁਤ ਬਹੁਤ ਧੰਨਵਾਦ ਸਾਡੇ ਚੀਫ ਸਾਹਿਬ ਦਾ, ਜੋ ਅੱਜ ਸਾਡੇ ਗੁਰਪ੍ਰੇਮ ਸਿੰਘ ਹੈ ਇੱਥੋਂ ਦੇ ਪਿੰਡ ਦਲ ਸਿੰਘ ਵਾਲੇ ਦੇ, ਬਲਾਕ ਜੈਤੋ ਦੇ, ਉਹਨਾਂ ਨੇ ਜੋ ਬਿਜਾਈ ਕੀਤੀ ਸੀ ਛੇ ਸੱਤ ਕਿੱਲੇ ਹੈਪੀ ਸੀਡਰ ਨਾਲ, ਉਹਦੇ ਵਿੱਚ ਜਿਹੜੀ ਹੈ ਡਾਕਟਰ ਸਾਹਿਬ ਨੇ ਦੱਸੀ ਆ ਵੀ ਬਹੁਤ ਸੁੰਡੀ ਦੀ ਜਿਹੜੀ ਪ੍ਰੋਬਲਮ ਆਈ ਹੈ। ਉਹ ਅੱਜ ਉਹਨਾਂ ਨੇ ਦਸ ਕੁ ਵਜੇ ਸਾਡੇ ਨਾਲ ਰਾਬਤਾ ਕੀਤਾ ਵੀ ਇਸ ਤਰ੍ਹਾਂ ਮੈਂ ਕਣਕ ਬੀਜੀ ਸੀਗੀ, ਅੱਗ ਨਹੀਂ ਲਾਈ। ਇਹ ਸਾਥੀ ਨੇ ਸਾਨੂੰ ਬਹੁਤ ਹੀ ਸਹਿਯੋਗ ਦਿੱਤਾ ਹੈ, ਸਾਡੇ ਕਹਿਣ ਦੇ ਉੱਤੇ ਸਾਡੇ ਪਿੰਡ ਨੇ, ਨਗਰ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵੀ ਅੱਗ ਤਕਰੀਬਨ ਨਾ ਮਾਤਰੀ ਕਿਤੇ ਲੱਗੀ ਹੈ, ਨਹੀਂ ਅੱਗ ਨਹੀਂ ਲ- ਸਾਡੇ ਲੋਕਾਂ ਨੇ ਲਾਈ। ਉੱਥੇ ਜਦੋਂ ਆਹ ਸੁੰਡੀ ਦਾ ਅਟੈਕ ਆਇਆ, ਅਸੀਂ ਇਹਨਾਂ ਨੂੰ ਐਸਡੀਐਮ ਸਾਹਿਬ ਦਫ਼ਤਰ ਫੋਨ ਕੀਤਾ ਵੀ ਐਂ ਕਰਕੇ ਵੀ ਸਾਡੇ ਆ ਸੁੰਡੀ ਦੀ ਕੋਈ ਉੱਥੇ ਸ਼ਿਕਾਇਤ ਆਈ ਆ, ਵੀ ਜਾਂ ਉੱਥੇ ਆਪਣੇ ਡਾਕਟਰ ਸਾਹਿਬ ਨੂੰ ਬੁਲਾਇਆ ਜਾਵੇ, ਚੀਫ ਸਾਹਿਬ ਨੂੰ ਬੁਲਾ ਕੇ ਤੇ ਉਹ ਦਿਖਾਇਆ ਜਾਵੇ। ਉਹ ਜਦੋਂ ਚੀਫ ਸਾਹਿਬ ਨੇ ਸੁਨੇਹਾ ਲੱਗਿਆ, ਉਹ ਨਾਲ ਦੀ ਨਾਲ ਹੀ ਇੱਥੇ ਪਹੁੰਚੇ ਐ। ਆ ਕੇ ਜੋ ਉਹਨਾਂ ਨੇ ਸਾਨੂੰ ਆ ਦਵਾਈਆਂ ਦੱਸੀਆਂ, ਇਹ ਸਾਥੀਓ ਸਾਡਾ ਵੀ ਇੱਕ ਫਸਲ ਆ ਸਾਡੀ, ਚਲੋ ਇਹ ਤਾਂ ਹੋ ਗਈ, ਜਿਹੜੀ ਵੀ ਆਪਾਂ ਨੁਕਸਾਨ ਹੋ ਗਿਆ ਇਹ ਤਾਂ ਆਪਾਂ ਕਰ ਲਾਂਗੇ ਕਿ ਠੀਕ ਕਰ ਲਾਂਗੇ ਜਿਵੇਂ ਹੁੰਦਾ ਹੈ। ਬਾਕੀ ਜਿਹੜੀਆਂ ਸਾਡੀਆਂ ਫਸਲਾਂ ਹੋਰ ਵੀ ਜਿਹੜੀਆਂ ਬੀਜੀਆਂ ਸਾਡੀਆਂ ਕਣਕ ਕਿਸਾਨ ਭਰਾਵਾਂ ਦੀਆਂ ਹੈਪੀ ਸੀਡਰ ਨਾਲ ਜਾਂ ਸੁਪਰ ਸੀਡਰ ਨਾਲ, ਜੋ ਡਾਕਟਰ ਸਾਹਿਬ ਨੇ ਦੱਸਿਆ ਦਵਾਈਆਂ, ਉਹ ਭਰਾਵੋ ਆਪਾਂ ਵੀ ਥੋੜੀ ਹੁਣ ਜ਼ਿੰਮੇਵਾਰੀ ਸਮਝ ਕੇ ਉਹਨਾਂ ਦਵਾਈਆਂ ਨੂੰ ਆਪਾਂ ਵਰਤ ਕੇ ਉਹ ਆਪਣੀ ਜਿਹੜੀ ਫਸਲ ਆਪਾਂ ਬਚਾ ਸਕੀਏ। ਇਸ ਕਰਕੇ ਆਪਾਂ ਜੇ ਆਪਾਂ ਗੌਰ ਨਾ ਕੀਤੀ ਤਾਂ ਇਹ ਪ੍ਰੋਬਲਮ ਸਾਥੀਓ ਹੋਰ ਵੀ ਕਿਸਾਨਾਂ ਦੇ ਆ ਸਕਦੀ ਹੈ। ਇਸ ਕਰਕੇ ਆਪਾਂ ਸਾਰੀ ਜਿੰਨੀ ਵੀ ਆਪਣੀ ਪਿੰਡ ਦੀ ਬਿਜਾਈ ਹੈ, ਸਾਰੇ ਕਿਸਾਨ ਸਾਥੀਆਂ ਨੂੰ ਇਹੀ ਦੱਸਣਾ ਚਾਹੁੰਦੇ ਆ ਇਸ ਵੀਡੀਓ ਦੇ ਮਾਧਿਅਮ ਰਾਹੀਂ ਵੀ ਉਹ ਆਪਣੀਆਂ ਫਸਲਾਂ ਦਾ ਨਿਰੀਖਣ ਕਰਕੇ ਰਾਤ ਦੇ ਸਮੇਂ, ਜਿਵੇਂ ਡਾਕਟਰ ਸਾਹਿਬ ਦੱਸਦੇ ਆ ਵੀ ਇਹ ਰਾਤ ਦੇ ਸਮੇਂ ਬਾਹਰ ਨਿਕਲਦੀ ਹੈ ਤੇ ਇਹ ਫਿਰ ਰਾਤ ਦੇ ਸਮੇਂ ਕੱਟਦੀ ਹੈ। ਇਸ ਕਰਕੇ ਸਾਥੀਓ ਜਿਹੜੀਆਂ ਵੀ ਆਪਾਂ ਨੂੰ ਦਵਾਈਆਂ ਰਿਕਮੈਂਡ ਇੱਥੋਂ ਕੀਤੀਆਂ, ਉਹ ਆਪਾਂ ਦਵਾਈਆਂ ਵਰਤ ਕੇ ਤਾਂ ਆਪਾਂ ਫਸਲ ਨੂੰ ਬਚਾ ਸਕਦੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਚੀਫ ਸਾਹਿਬ ਦਾ, ਜੋ ਕਿ ਸਾਡੇ ਕਿਸਾਨ ਨੂੰ, ਜਿਨ੍ਹਾਂ ਦਾ ਪਹਿਲਾਂ ਵੀ ਖਰਚਾ ਪੰਜ ਛੇ ਹਜ਼ਾਰ ਕਿੱਲੇ ਦਾ ਹੋ ਚੁੱਕਿਆ ਹੈ, ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਵੀ ਅਸੀਂ ਚਲੋ ਇੱਥੇ ਸੁਪਰ ਸੀਡਰ ਜਿਹੜਾ ਵੀ ਸਾਧਨ ਅਸੀਂ ਭੇਜਾਂਗੇ, ਬਾਕੀ ਜੋ ਹੋਰ ਵੀ ਸਹਾਇਤਾ ਹੁੰਦੀ ਹੈ ਕਿਸਾਨ ਦੀ ਅਸੀਂ ਕਰਾਂਗੇ। ਧੰਨਵਾਦ ਹੈ। ਜੇ ਸਾਡੇ ਕਿਸਾਨ, ਅਸੀਂ ਡਾਕਟਰ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ, ਜੇ ਅਸੀਂ ਸਾਡੇ ਕਿਸਾਨਾਂ ਨੂੰ ਮੋੜਨਾ ਚਾਹੁੰਦੇ ਹਾਂ ਤਾਂ ਸਾਨੂੰ ਕੁਛ ਨਾ ਕੁਛ ਕਿਸਾਨਾਂ ਦੀ ਮਦਦ ਕਰਨੀ ਪਊ, ਕੁਛ ਨਾ ਕੁਛ ਬਾਂਹ ਫੜਨੀ ਪਊਗੀ, ਫੇਰ ਹੀ ਸਾਡੇ ਕਿਸਾਨ ਇਸ ਪਾਸੇ ਆਉਣਗੇ।
ਇਸ ਵਿਸ਼ੇ ਤੇ ਅਸੀਂ ਬਹੁਤ ਬਹੁਤ ਸਾਡੇ ਮਹਿਕਮੇ ਦਾ ਧੰਨਵਾਦ ਕਰਦੇ ਹਾਂ। ਬਾਕੀ ਕੱਲ ਨੂੰ ਜੋ ਸਾਨੂੰ ਜਿਵੇਂ ਦੱਸਣਗੇ ਚੀਫ ਸਾਹਿਬ, ਉਸ ਹਿਸਾਬ ਨਾਲ ਅਸੀਂ ਵੀ ਜਿਹੜਾ ਬੀਬੂ ਲਿਆ ਕੇ ਤੇ ਉਹ ਚਲੋ ਸਾਡੇ ਕਿਸਾਨ ਦੀ ਜਿਹੜੀ ਖੇਤੀ ਹੈ ਇਹਦੀ ਹੈਲਪ ਕਰਾਂਗੇ, ਬਜਾਵਾਂਗੇ। ਸਾਥੀਓ, ਅੱਗੇ ਵਾਸਤੇ ਆਪਾਂ ਗੌਰ ਦੇ ਨਾਲ, ਧਿਆਨ ਦੇ ਨਾਲ ਆਪਣੀ ਫਸਲਾਂ ਦੀ ਆਪਾਂ ਜਾਣਕਾਰੀ ਦੇ ਨਾਲ ਆਪਣਾ ਜੋ ਫਸਲਾਂ ਦੀ ਸਾਂਭ ਸੰਭਾਲ ਕਰੀਏ। ਧੰਨਵਾਦ ਆ ਸਾਰੇ ਕਿਸਾਨ ਸਾਥੀਆਂ ਦਾ ਤੇ ਸਾਡੇ ਚੀਫ ਸਾਹਿਬ ਦਾ।